ਮੇਰੇ ਪੋਤੇ ਨੇ, 11 ਸਾਲ ਦਾ, ਉਹ ਅਮਰੀਕਾ ਤੋਂ ਆਇਆ, ਪੜ੍ਹਦਾ ਛੇਵੀਂ 'ਚ, ਤੇ ਉਹ ਕਹਿੰਦਾ, "ਦਾਦੂ, ਕੱਲਿਆਂ ਨਹੀਂ ਜਾਣ ਦੇਣਾ।" ਮੈਂ ਕਿਹਾ, "ਯਾਰ, ਕੱਲਿਆਂ ਨੂੰ ਕੀ ਆ, ਕੋਈ ਨਹੀਂ, ਕੁਛ ਨਹੀਂ ਕਹਿੰਦਾ।" ਉਹ ਕਹਿੰਦਾ, ਮੈਂ ਤਾਂ ਨਾਲ ਹੀ ਜਾਣਾ, ਜੇ ਤੁਸੀਂ ਜਾਣਾ ਤਾਂ ਮੈਂ ਜਾਣਾ ਹੀ ਆ ਨਾਲ। ਅੱਛਾ। ਉਹ ਨਾਲ ਹੀ ਚੱਲ ਗਿਆ। ਅੱਛਾ ਜੀ। ਪੋਤਾ ਵੀ ਨਾਲ ਚੱਲ ਗਿਆ। ਉਹ ਫਿਰ ਉਹਨੂੰ ਅਸੀਂ ਇੱਕ ਧੁੱਸੀ ਬੰਦ ਤੇ ਲੰਗਰ ਲਾਇਆ ਸੀ, ਉੱਥੇ ਫਿਰ ਉਹਨੂੰ ਲੰਗਰ ਵਰਤਾਉਣ ਲਾਇਆ। ਮੈਂ ਉਹਨੂੰ ਦੱਸਿਆ ਵੀ ਆਪਾਂ ਕਿਉਂ ਆਉਂਦੇ ਆਂ। ਵੀ ਆਹ ਆ ਗਰੀਬ ਲੋਕ, ਇਹਨਾਂ ਦੀ ਬੇਟਾ ਆਪਾਂ ਪੁੱਤ ਮਦਦ ਕਰਦੇ ਆਂ। ਆਪਾਂ ਘਰ ਥੋੜ੍ਹਾ ਬਹਿਣਾ। ਇਹਨਾਂ ਵਿਚਾਰਿਆਂ ਦੇ ਦੇਖ ਘਰ ਰੁੜ੍ਹ ਗਏ, ਸਭ ਕੁਝ ਰੁੜ੍ਹ ਗਿਆ, ਵਿਚਾਰੇ ਉੱਤੇ ਬੈਠੇ ਆ, ਕੋਈ ਧੁੱਸੀ ਤੇ ਸੌਈ ਜਾਂਦੇ ਵਿਚਾਰੇ, ਛੋਟੇ ਛੋਟੇ ਇਹਨਾਂ ਦੇ ਬੱਚੇ ਆ। ਤੇ ਉਹਨੂੰ ਫਿਰ ਉਹਨੇ ਮੈਨੂੰ ਕਿਹਾ ਕਿ ਘਰ ਆ ਕੇ ਕਿਹਾ ਕਿ "ਦਾਦੂ, you are good job," ਕਹਿੰਦਾ, ਤੁਸੀਂ ਮਤਲਬ ਉਹ ਕਹਿੰਦਾ ਕਿ ਤੁਸੀਂ ਰਿਸਕ ਵੀ ਲਿਆ ਤੇ ਪਰ ਤੁਸੀਂ ਬੜਾ ਚੰਗਾ ਕੰਮ ਕੀਤਾ ਗਰੀਬ ਲੋਕਾਂ ਦੀ ਮਦਦ ਕਰਕੇ। ਮਤਲਬ ਉਹ ਬੜਾ ਕਲੀਨ ਆ ਹਾਰਟ ਜਿਹਾ, ਅਮਰੀਕਾ ਦਾ ਜੰਮਿਆ, ਬੜਾ ਬਹੁਤ ਵਧੀਆ ਬੱਚਾ। ਕਹਿੰਦਾ, ਹੁਣ ਮੈਨੂੰ ਅਹਿਸਾਸ ਹੋਇਆ ਕਿ ਤੁਸੀਂ ਕਿੱਡਾ ਵੱਡਾ ਕੰਮ ਕਰ।